ਬਾਬਾ ਫਤਿਹ ਸਿੰਘ ਨਗਰ ਵੈਲਫੇਅਰ ਸੁਸਾਇਟੀ ਅਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਜਿਹੜਾ ਮਹਾਨ ਨਗਰ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਆ, ਤਰੀਕ 28 ਦਸੰਬਰ ਦਿਨ ਐਤਵਾਰ ਨੂੰ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਪ੍ਰਸਿੱਧ ਰਾਗੀ ਜਥੇ ਇਸ ਨਗਰ ਕੀਰਤਨ ਦੇ ਵਿੱਚ, ਜਿਹੜਾ ਨਗਰ ਕੀਰਤਨ ਦੇ ਵਿੱਚ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕਰਨਗੇ। ਮੈਂ ਸਾਰੇ ਭੈਣ ਭਰਾਵਾਂ ਨੂੰ ਅਪੀਲ ਕਰਦੀ ਹਾਂ ਕਿ ਆਪਾਂ 28 ਦਸੰਬਰ ਨੂੰ ਦਿਨ ਐਤਵਾਰ ਨਗਰ ਕੀਰਤਨ ਦਰਬਾਰ ਵਿੱਚ ਸ਼ਾਮਲ ਹੋ ਕੇ ਆਪਾਂ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਆਪਣਾ ਜੀਵਨ ਸਫਲਾ ਕਰੀਏ। ਜਿਹੜੇ ਇਸ ਦਾ ਸਥਾਨ ਹੈਗਾ ਆ ਸੰਤ ਨਰੈਣ, ਹਾਂਜੀ, ਸੱਤ ਸਮੈਨ ਗੁਰਦੁਆਰਾ ਸਾਹਿਬ ਦੇ ਵਿੱਚ ਕਰਵਾਇਆ ਜਾ ਰਿਹਾ ਆ। ਮੈਂ ਸੰਗਤਾਂ ਨੂੰ ਇਹੀ ਕਹੂੰਗੀ, ਇਹਦੇ ਵਿੱਚ ਪੂਰਾ ਸਹਿਯੋਗ ਦੇਣ, ਆਪ ਵੀ ਆਣ, ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਣ ਤੇ ਗੁਰੂ ਦੇ ਬਾਣੀ ਦਾ, ਕੀਰਤਨ ਦਾ ਆਨੰਦ ਮਾਣੀਏ। ਆਓ ਇੱਕ ਵਾਰ ਸਾਰੇ ਰਲ ਕੇ ਫਿਰ ਇਹੀ ਅਪੀਲ ਕਰਦੇ ਹਾਂ ਕਿ ਕੀਰਤਨ ਦਰਬਾਰ ਦੇ ਵਿੱਚ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ ਸਰਬਜੀਤ ਨੇ ਮੇਰੇ ਤੋਂ ਪਹਿਲਾਂ ਇਹਦੇ ਜੋ ਕੀਰਤਨ ਦਰਬਾਰ ਹੋ ਰਿਹਾ, ਉਹਦੇ ਸੰਬੰਧ 'ਚ ਗੱਲ ਕੀਤੀ ਆ। ਤੇ ਇਹ ਸਾਬਕਾ MC ਹਨ, ਇਹਨਾਂ ਦਾ ਕਾਫੀ ਤਜਰਬਾ ਆ, ਕਾਫੀ ਪ੍ਰੋਗਰਾਮਾਂ 'ਚ ਧਾਰਮਿਕ ਜਾਂਦੇ ਆ। ਬਹੁਤ ਹੀ ਵਧੀਆ ਜੋ ਅਸੀਂ ਧਾਰਮਿਕ ਕੀਰਤਨ ਦਰਬਾਰ ਕਰ ਰਹੇ, ਉਹਦੇ ਸੰਬੰਧ 'ਚ ਬਹੁਤ ਵਧੀਆ ਬੋਲੇ ਆ। ਮੈਂ ਵੀ ਜਿਸ ਤਰ੍ਹਾਂ ਇਹਨੇ ਬੋਲੇ, ਦੱਸਿਆ ਵੀ 28 ਤਰੀਕ ਨੂੰ ਦਰਬਾਰ ਸਾਹਿਬ ਦੇ ਕੀਰਤਨ ਜਥੇ ਤੇ ਢਾਡੀ ਜਥੇ, ਬਹੁਤ ਹੀ ਪੰਜਾਬ ਦੇ ਮਸ਼ਹੂਰ ਢਾਡੀ ਜਥੇ ਕੀਰਤਨੀਆਂ ਦਾ ਇਸ ਸੁਸਾਇਟੀ ਨੇ ਪ੍ਰਬੰਧ ਕੀਤਾ ਆ ਤੇ ਗੁਰਦੁਆਰਾ ਸੱਤ ਸਮੈਣ ਸਾਹਿਬ ਦੇ ਪ੍ਰਬੰਧ ਕੀਤਾ, ਜੋ ਸਵੇਰੇ 11 ਵਜੇ ਤੋਂ ਕੀਰਤਨੀ ਲਾ ਕੇ 4 ਵਜੇ ਤੱਕ ਵੱਖ-ਵੱਖ ਟਾਈਮਾਂ ਦੇ ਅਨੁਸਾਰ ਉਹ ਆਪਣੀ ਡਿਊਟੀ ਨਿਭਾਉਣਗੇ। ਤੇ ਸਾਰੀਆਂ ਸੰਗਤਾਂ ਨੂੰ ਮੈਂ ਅਪੀਲ ਕਰਦਾ ਹਾਂ ਤੇ ਸਾਰੀਆਂ ਸੰਗਤਾਂ ਉਸ ਦਿਨ ਗੁਰੂ ਮਹਾਰਾਜ ਜੀ ਦੇ ਹਾਜ਼ਰੀਆਂ ਭਰੋ ਤੇ ਇਕੱਠੇ ਹੋ ਕੇ ਕੀਰਤਨੀਆਂ ਦਾ ਜਸ ਜੋ ਕਰ ਰਹੇ ਆ ਉਹ ਸੁਣੋ ਤੇ ਜਿਹੜੇ ਕੀਰਤਨ ਦਰਬਾਰ ਦੀ ਰੌਣਕ ਨੂੰ ਵਧਾਉਣ ਦੀ ਕਿਰਪਾਲਤਾ ਕਰਨੀ ਜੀ। ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।